ਅਕਸਰ ਸਾਨੂੰ ਜ਼ਿੰਦਗੀ ਦੇ ਵਿੱਚ ਠੋਕਰਾਂ ਵੱਜਦੀਆਂ ਰਹਿੰਦੀਆਂ, ਪਰ ਕਈ ਵਾਰ ਇਹੋ ਜਿਹੀ ਠੋਕਰ ਵੱਜਦੀ ਹੈ ਜਿਹੜੀ ਕਿ ਸਾਨੂੰ ਸਹੀ ਰਸਤੇ 'ਤੇ ਲੈ ਜਾਂਦੀ ਹੈ, ਅਤੇ ਉਹ ਠੋਕਰ ਗੁਰੂ ਦੀ ਦਿੱਤੀ ਹੁੰਦੀ ਹੈ। ਭਾਵ ਗੁਰੂ ਦੀ ਜਦੋਂ ਮਿਹਰ ਹੋਣੀ ਹੁੰਦੀ ਹੈ ਤਾਂ ਕੋਈ ਨਾ ਕੋਈ ਠੋਕਰ ਲੱਗ ਕੇ ਅਸੀਂ ਗੁਰੂ ਤੱਕ ਪਹੁੰਚਦੇ ਹਾਂ। ਕਹਿੰਦੇ ਹੈ, ਦੁੱਖ ਦਾਰੂ ਸੁੱਖ ਰੋਗ ਪਿਆ। ਥੋੜ੍ਹਾ ਜਿਹਾ ਜਦੋਂ ਦੁੱਖ ਆਉਂਦਾ ਹੈ ਤਾਂ ਉਹ ਦਾਰੂ ਬਣ ਜਾਂਦੀ ਹੈ, ਉਹ ਦਵਾਈ ਬਣ ਜਾਂਦੀ ਹੈ। ਤਾਂ ਇਹ ਜਿਹੜੀ ਖੇਡ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਗੁਰੂ ਨਾਲ ਪ੍ਰੇਮ ਕਰਨ ਦੀ ਖੇਡ ਹੈ। ਤਾਂ ਅੱਜ ਅਸੀਂ ਇੱਕ ਇਹੋ ਜਿਹਾ ਕਿੱਸਾ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ, ਇਹੋ ਜਿਹੀ ਘਟਨਾ ਸਾਂਝੀ ਕਰਨਾ ਚਾਹੁੰਦੇ ਹਾਂ ਜਿਸ ਦੇ ਨਾਲ ਤੁਸੀਂ ਵੀ ਸਮਝ ਆਓਗੇ ਵੀ ਪਰਮਾਤਮਾ ਦੀ ਕਿਰਪਾ ਹੁੰਦੀ ਤਾਂ ਹੁੰਦੀ ਕਿਵੇਂ ਹੈ। ਅਕਸਰ ਸਾਡੇ ਕਈ ਵਾਰ ਠੋਕਰ ਵੱਜਦੀ ਹੈ ਤਾਂ ਅਸੀਂ ਡੋਲ ਜਾਂਦੇ ਹਾਂ। ਡੋਲਣਾ ਨਹੀਂ ਹੁੰਦਾ, ਉਸ ਸਮੇਂ ਗੁਰੂ ਦਾ ਹੱਥ ਫੜਨਾ ਹੁੰਦਾ, ਗੁਰੂ ਦੇ ਚਰਨਾਂ ਦੇ ਵਿੱਚ ਜਾਣਾ ਹੁੰਦਾ। ਤਾਂ ਆਓ ਅੱਜ ਅਸੀਂ ਸ਼ੁਰੂ ਕਰਦੇ ਹਾਂ, ਇੱਕ ਇਹੋ ਜਿਹੀ ਘਟਨਾ ਨਾਲ ਜੁੜਦੇ ਹਾਂ ਜਿਸ ਤੋਂ ਕਿਵੇਂ ਇੱਕ ਨਰਕ ਤੋਂ ਘਰ ਹੈ ਜਿਹੜਾ ਉਹ ਸਵਰਗ ਬਣ ਜਾਂਦਾ ਹੈ। ਤਾਂ ਸ਼ੁਰੂ ਕਰਦੇ ਹਾਂ ਜੀ। ਤਾਂ ਡਾਕਟਰ ਜਸਵੰਤ ਸਿੰਘ ਨੇਕੀ ਜੀ ਦੱਸਦੇ ਹਨ ਕਿ ਉਹ 6 ਦਿਨਾਂ ਦੀ ਯਾਤਰਾ ਦੇ ਲਈ ਹੇਮਕੁੰਟ ਸਾਹਿਬ ਜਾ ਰਹੇ ਸਨ ਤੇ ਨਾਲ ਉਹਨਾਂ ਦੇ 200 ਜਣਿਆਂ ਦਾ ਜਥਾ ਸੀ ਜੋ ਸ੍ਰੀ ਹੇਮਕੁੰਟ ਫੈਡਰੇਸ਼ਨ ਦੀ ਤਰਫੋਂ ਸੀ। ਤਾਂ ਉਹਨਾਂ ਦੀ ਜਿਹੜੀ ਡਿਊਟੀ ਸੀ ਉਹ ਸੀਗੀ ਡਾਕਟਰੀ ਦੀ ਡਿਊਟੀ ਸੀ, ਜੋ ਰਸਤੇ ਦੇ ਵਿੱਚ ਕਿਸੇ ਨੂੰ ਵੀ ਕੋਈ ਮੁਸੀਬਤ ਆਉਂਦੀ ਹੈ ਤਾਂ ਉਸ ਦੀਆਂ ਸੇਵਾਵਾਂ ਉਹਨਾਂ ਨੇ ਦੇਣੀਆਂ ਸੀ। ਤਾਂ ਉਹਨਾਂ ਦੇ ਵਿੱਚ ਇੱਕ ਲੜਕੀ ਸੀ 17-18 ਸਾਲ ਦੀ। ਤਾਂ ਜਿੱਥੋਂ ਪੈਦਲ ਯਾਤਰਾ ਸ਼ੁਰੂ ਹੋ ਜਾਂਦੀ ਹੈ, ਉਹ ਨਾਲ ਨਾਲ ਕੀਰਤਨ ਕਰਦੇ ਉਹ ਜਥਾ ਜਾ ਰਿਹਾ ਸੀ, ਕਿਉਂਕਿ ਉਸ ਦੇ ਵਿੱਚ ਕੀਰਤਨੀਏ ਵੀ ਸਨ, ਹੋਰ ਵੀ ਮਹਾਂਪੁਰਸ਼ ਸਨ। ਵਾਹਿਗੁਰੂ ਵਾਹਿਗੁਰੂ ਤੇ ਕੀਰਤਨ ਵੀ ਚੱਲ ਰਿਹਾ ਸੀ। ਤੇ ਕਹਿੰਦੇ ਮੇਰਾ ਜਿਹੜਾ ਮਨ ਸੀ ਉਹ ਪਰਮਾਤਮਾ ਵੱਲ ਲੱਗ ਨਹੀਂ ਰਿਹਾ ਸੀ। ਮੇਰਾ ਮਨ ਸੀ ਜਿਹੜਾ ਕਦੇ ਇੱਧਰ ਕਦੇ ਉੱਧਰ ਹੋਰ ਪਾਸੇ ਭਟਕ ਰਿਹਾ ਸੀ। ਤੇ ਉਹ ਜਿਹੜੇ ਪਰਮਾਤਮਾ ਦੇ ਜਿਹੜਾ ਸੁਣਨ ਦਾ, ਕੀਰਤਨ ਸੁਣਨ ਦਾ ਜਿਹੜਾ ਹੈਗਾ ਦਰਬਾਰ ਹੈ, ਉਹ ਖੁੱਲ੍ਹ ਨਹੀਂ ਰਿਹਾ ਸੀ। ਕਹਿੰਦੇ ਇੰਨੇ ਨੂੰ ਕੀ ਹੋਇਆ ਕਿ ਇੱਕ ਉਹ 17 18 ਸਾਲ ਦੀ ਜਿਹੜੀ ਬੇਟੀ ਸੀ, ਉਸ ਦੀ ਇੱਕ ਪੱਥਰ ਦੀ ਠੋਕਰ ਲੱਗੀ ਤੇ ਉਹ ਥੱਲੇ ਡਿੱਗ ਪਈ। ਜਿਵੇਂ ਉਹ ਥੱਲੇ ਡਿੱਗੀ ਤਾਂ ਉਸਦੇ ਕੀ ਹੈ, ਬਾਂਹ ਮਰੋੜੀ ਗਈ ਤੇ ਉਸਦੇ ਪੈਰ 'ਤੇ ਝਰੀਟਾਂ ਪੈ ਗਈਆਂ ਤੇ ਉਸਦਾ ਪੈਰ ਵੀ ਮਰੋੜਿਆ ਗਿਆ। ਤੇ ਜਦੋਂ ਇਹ ਹੁਣ ਅਸੀਂ ਦੇਖਿਆ ਤੇ ਮੈਂ ਉਹਦੇ ਕੋਲ ਗਿਆ ਤੇ ਮੈਂ ਉਹਦਾ ਟਰੀਟਮੈਂਟ ਕਰਨਾ ਸ਼ੁਰੂ ਕਰ ਦਿੱਤਾ। ਉਸਨੂੰ ਦਰਦਨਾਕ ਨਾਸ਼ਕ ਜਿਹੜੀ ਦਵਾਈ ਦਿੱਤੀ, ਉਸ 'ਤੇ ਮਾਲਿਸ਼ ਕੀਤੀ ਤੇ ਜਿਹੜੇ ਉਹ ਹੱਥ ਮਰੋੜਿਆ ਸੀ, ਕੂਹਣੀ ਮਰੋੜੀ ਗਈ ਸੀ, ਉਹ ਸਹੀ ਕੀਤੀ। ਤਾਂ ਜਦੋਂ ਉਸਦਾ ਮੈਂ ਸਾਰਾ ਟਰੀਟਮੈਂਟ ਕੀਤਾ, ਤਾਂ ਜਦੋਂ ਮੈਂ ਖੜ੍ਹਾ ਹੋਣ ਲੱਗਿਆ ਤਾਂ ਉਸ ਬੇਟੀ ਨੇ ਮੇਰਾ ਕੁੜਤਾ ਫੜ ਲਿਆ। ਜਦੋਂ ਕੁੜਤਾ ਫੜਿਆ ਤਾਂ ਕਹਿੰਦੇ ਮੈਂ ਪਿੱਛੇ ਵੇਖਿਆ ਜਦੋਂ, ਤਾਂ ਉਸਦੀਆਂ ਅੱਖਾਂ ਦੇ ਵਿੱਚੋਂ ਹੰਝੂ ਆਉਣੇ ਸ਼ੁਰੂ ਹੋ ਗਏ।
ਤੇ ਜਦੋਂ ਮੈਂ ਉਸਨੂੰ ਹੰਝੂ ਵੇਖੇ ਉਸ ਬੇਟੀ ਵੱਲ ਅੱਖਾਂ ਦੇ ਵਿੱਚ, ਤੇ ਕਹਿੰਦੀ, ਕਾਸ਼ ਮੇਰੇ ਪਿਤਾ ਤੁਸੀਂ ਹੁੰਦੇ। ਜਦੋਂ ਇਹ ਗੱਲ ਉਸ ਬੇਟੀ ਨੇ ਕੀਤੀ ਤਾਂ ਮੈਂ ਉਸ ਬੇਟੀ ਨੂੰ ਕਿਹਾ, ਮੈਂ ਬੇਟੀ, ਮੈਂ ਵੀ ਤੇਰੇ ਪਿਤਾ ਵਰਗਾ ਹੀ ਹਾਂ। ਕਹਿੰਦੀ, ਤੁਸੀਂ ਉਹ ਹੋ, ਪਰ ਕਾਸ਼ ਤੁਸੀਂ ਸੱਚਮੁੱਚ ਹੀ ਮੇਰੇ ਪਿਤਾ ਹੁੰਦੇ। ਤਾਂ ਜਦੋਂ ਇਹ ਗੱਲ ਉਸਨੇ ਕੀਤੀ ਤਾਂ ਮੈਂ ਉਸਨੂੰ ਪੁੱਛਿਆ ਵੀ ਤੁਸੀਂ ਇਹ ਕਿਉਂ ਕਿਹਾ? ਤਾਂ ਕਹਿੰਦੀ, ਮੇਰੇ ਪਿਤਾ ਜੇ ਅੱਜ ਨਾਲ ਹੁੰਦੇ ਤਾਂ ਸਭ ਤੋਂ ਪਹਿਲਾਂ ਤਾਂ ਮੇਰੇ ਦੋ ਥੱਪੜ ਮਾਰਨੇ ਸੀ ਉਸਨੇ, ਤੇ ਫਿਰ ਉਸਨੇ ਮੈਨੂੰ ਕਹਿਣਾ ਸੀ, ਅੱਖਾਂ ਤੋਂ ਅੰਨ੍ਹੀ ਹੈ, ਤੈਨੂੰ ਦਿਖਦਾ ਨਹੀਂ। ਤੇ ਫਿਰ ਜਦੋਂ ਮੈਂ ਲੰਗੜਾ ਕੇ ਤੁਰਨਾ ਸੀ, ਮੇਰੇ ਪੈਰ ਦੇ ਵਿੱਚ ਮੋਚ ਆ ਗਈ, ਮੇਰੇ ਬਾਂਹ ਦੁਖ ਰਹੀ ਹੈ, ਤਾਂ ਮੈਂ ਜਦੋਂ ਇਹ ਲੰਗੜਾ ਕੇ ਤੁਰਨਾ ਸੀ ਤਾਂ ਫਿਰ ਉਸਨੇ ਕਹਿਣਾ ਸੀ, ਮੈਂ ਤੇਰਾ ਮਚਲਾਪਨ ਇੱਕ ਥੱਪੜ 'ਚ ਹੀ ਠੀਕ ਕਰ ਦੇਵਾਂਗਾ। ਭਾਵ ਮੇਰੇ ਪਿਤਾ ਨੇ ਮੈਨੂੰ ਕਦੇ ਪਿਆਰ ਨਹੀਂ ਕੀਤਾ, ਉਹ ਸਾਰੀ ਉਮਰ ਸ਼ਰਾਬ ਦੇ ਵਿੱਚ ਹੀ ਟੁੰਨ ਰਹੇ ਹਨ ਤੇ ਸ਼ਰਾਬ ਨਾਲ ਹੀ ਉਹਨਾਂ ਨੂੰ ਪਿਆਰ ਹੈ। ਕਹਿੰਦੇ ਜਦੋਂ ਇਹ ਵਾਰਤਾਲਾਪ ਉਸ ਬੇਟੀ ਤੋਂ ਸੁਣੀ ਤੇ ਅੱਖਾਂ ਦੇ ਵਿੱਚ ਮੈਂ ਹੰਝੂ ਦੇਖੇ ਉਸ ਬੇਟੀ ਦੇ, ਤਾਂ ਮੇਰੇ ਮੂੰਹੋਂ ਇਹ ਨਿਕਲ ਗਿਆ, ਬੇਟੀ ਅੰਦਰੋਂ ਤੂੰ ਆਪਣੇ ਪਿਤਾ ਨੂੰ ਪਿਆਰ ਕਰ, ਪਰ ਬਾਹਰੀ ਤੌਰ ਤੇ ਆਪਣੇ ਪਿਤਾ ਅੱਗੇ ਦਲੇਰ ਬਣ, ਉਸ ਦੇ ਡਰ ਤੋਂ ਡਰ ਨਾ, ਉਸ ਦੇ ਡਰ ਤੋਂ ਡਰ ਨਾ, ਸਗੋਂ ਉਸ ਨੂੰ ਤੂੰ ਡਰਾ। ਤੇ ਜਦੋਂ ਤੂੰ ਡਰਾਏਂਗੀ, ਸ਼ਰਾਬੀ ਜਲਦੀ ਹੀ ਡਰ ਜਾਂਦਾ ਹੈ, ਸ਼ਰਾਬੀ ਦੇ ਵਿੱਚ ਇੰਨੀ ਤਾਕਤ ਨਹੀਂ ਹੁੰਦੀ ਕਿ ਉਹ ਤੇਰੇ ਸਾਹਮਣੇ ਖੜ੍ਹ ਸਕੇ। ਤੇ ਕਹਿੰਦੇ ਜਦੋਂ ਇਹ ਗੱਲ ਮੇਰੀ ਉਸਨੇ ਸੁਣੀ ਤਾਂ ਉਸਨੇ ਜ਼ੋਰ ਦੇਣੀ ਦੀ ਬੋਲੇ ਸੋ ਨਿਹਾਲ ਦਾ ਜੈਕਾਰਾ ਲਾਇਆ। ਤਾਂ ਜਿਵੇਂ ਬੋਲੇ ਸੋ ਨਿਹਾਲ ਦਾ ਜੈਕਾਰਾ ਲਾਇਆ ਤੇ ਉੱਥੇ ਜਿਹੜੀ ਸੰਗਤ ਜਾ ਰਹੀ ਸੀ ਉਹ ਸਾਰੀ ਸੰਗਤ ਨੇ ਸਤਿ ਸ੍ਰੀ ਅਕਾਲ ਕਿਹਾ। ਤੇ ਜਦੋਂ ਇਹ ਕਿਹਾ ਤਾਂ ਕਹਿੰਦੀ, ਸਰ ਹੁਣ ਤੁਸੀਂ ਡਰੋ ਨਾ, ਹੁਣ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਬੇਟੀ ਬਣਨ ਜਾ ਰਹੀ ਹਾਂ। ਤੇ ਕਹਿੰਦੇ ਫਿਰ ਅਸੀਂ ਯਾਤਰਾ ਸ਼ੁਰੂ ਕਰ ਦਿੱਤੀ ਤੇ ਉਸੇ ਸ਼ਾਮ ਹੀ ਉੱਥੇ ਅੰਮ੍ਰਿਤ ਸੰਚਾਰ ਹੋ ਰਿਹਾ ਸੀ ਤੇ ਉਸ ਬੇਟੀ ਨੇ ਅੰਮ੍ਰਿਤ ਪਾਨ ਕਰ ਲਿਆ ਤੇ ਉਹ ਮੇਰੇ ਕੋਲ ਭੱਜੀ ਭੱਜੀ ਆਈ ਤੇ ਕਹਿਣ ਲੱਗੀ, ਮੈਂ ਜੀ ਅੰਮ੍ਰਿਤ ਛਕ ਲਿਆ ਹੈ ਤੇ ਅੱਜ ਤੋਂ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਬੇਟੀ ਬਣ ਗਈ ਹਾਂ ਤੇ ਹੁਣ ਮੈਨੂੰ ਕਿਸੇ ਚੀਜ਼ ਦਾ ਡਰ ਨਹੀਂ।
ਤੇ ਕਹਿੰਦੇ ਇਹ ਵਾਰਤਾਲਾਪ ਹੋਈ ਤੇ ਮੇਰੀ ਬਹੁਤ ਖੁਸ਼ੀ ਹੋਈ ਮੈਨੂੰ ਵੀ ਇਹ ਜਿਹੜੀ ਬੇਟੀ ਹੈ ਇਹ ਸਹੀ ਰਸਤੇ ਤੇ ਪੈ ਗਈ ਹੈ। ਤੇ ਇਸ ਤੋਂ ਬਾਅਦ ਕਹਿੰਦੇ ਅਸੀਂ ਯਾਤਰਾ ਜਦੋਂ ਸਮਾਪਤ ਹੋਈ ਤੇ ਕਹਿੰਦੇ ਮੈਂ ਆਪਦੇ ਘਰ ਆ ਗਿਆ, ਉਹ ਬੇਟੀ ਆਪਣੇ ਘਰੇ ਚਲੀ ਗਈ। ਐਸੇ ਤਰ੍ਹਾਂ 5-6 ਮਹੀਨਿਆਂ ਬਾਅਦ ਜਦੋਂ ਉਹ ਬੇਟੀ ਮੈਨੂੰ ਹੌਸਪੀਟਲ ਦੇ ਵਿੱਚ ਮਿਲੀ, ਮੇਰੇ ਹੌਸਪੀਟਲ ਦੇ ਵਿੱਚ, ਤੇ ਜਦੋਂ ਉਸਨੇ ਮੈਨੂੰ ਦੇਖਿਆ ਤੇ ਬੜੀ ਹਸਮੁਖ ਸੀ ਉਸਦਾ ਚਿਹਰਾ, ਤੇ ਮੈਨੂੰ ਉਸਨੇ ਘੁੱਟ ਕੇ ਜੱਫੀ ਪਾ ਲਈ। ਤੇ ਜਦੋਂ ਮੈਂ ਕਿਹਾ ਕਿ ਤੇਰੇ ਘਰ ਦਾ ਕੀ ਹਾਲ ਹੈ, ਤੇ ਕਹਿੰਦੀ ਘਰ ਮੇਰਾ ਹੁਣ ਜੀ ਸਵਰਗ ਬਣ ਗਿਆ ਹੈ। ਤਾਂ ਕਹਿੰਦੀ ਜਿਹੜਾ ਮੇਰੇ ਅੰਦਰ ਪਹਿਲਾਂ ਡਰ ਸੀਗਾ, ਮੇਰੇ ਅੰਦਰ ਜਿਹੜੇ ਕਾਲੇ ਬੱਦਲ ਛਾਏ ਹੋਏ ਸਨ, ਉਹ ਹੁਣ ਨਹੀਂ ਹਨ। ਹੁਣ ਮੇਰਾ ਅੰਦਰ ਜਿਹੜਾ ਹੈ ਉਹ ਰੋਸ਼ਨੀ ਭਰਪੂਰ ਹੋ ਚੁੱਕਿਆ ਹੈ ਤੇ ਹੁਣ ਮੈਂ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਕਤੀ ਮੇਰੇ ਤੇ ਹੈ, ਉਸ ਦਾ ਹੱਥ ਮੇਰੇ ਤੇ ਹੈ ਤੇ ਹੁਣ ਮੈਂ ਕਿਸੇ ਤੋਂ ਡਰਦੀ ਨਹੀਂ। ਤੇ ਕਹਿੰਦੀ ਹੋਇਆ ਕਿ ਉਸੇ ਦਿਨ ਮੈਂ ਜਦੋਂ ਸ੍ਰੀ ਹੇਮਕੁੰਟ ਸਾਹਿਬ ਤੋਂ ਘਰੇ, ਯਾਤਰਾ ਤੋਂ ਘਰੇ ਪਹੁੰਚੀ, ਤਾਂ ਮੈਂ ਆਪਣੇ ਘਰਦਿਆਂ ਸਾਰਿਆਂ ਨੂੰ ਕਹਿ ਦਿੱਤਾ ਕਿ ਅੱਜ ਤੋਂ ਮੇਰਾ ਪਿਤਾ ਗੁਰੂ ਗੋਬਿੰਦ ਸਿੰਘ ਜੀ ਹੈ ਤੇ ਅੱਜ ਤੋਂ ਇਸ ਘਰ ਦੇ ਵਿੱਚ ਕੋਈ ਕੁਰਹਿਤ ਨਹੀਂ ਹੋਵੇਗੀ, ਕੋਈ ਮਾੜਾ ਕੰਮ ਨਹੀਂ ਹੋਏਗਾ। ਤੇ ਇਹ ਯਾਦ ਰੱਖਣਾ, ਅੱਜ ਤੋਂ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਕਤੀ ਮੇਰੇ ਤੇ ਹੈ, ਮੇਰੇ ਤੇ ਕਿਰਪਾ ਹੈ ਉਸਦੀ, ਮੇਰੇ ਤੇ ਉਸਦੀ ਮਿਹਰ ਦਾ ਹੱਥ ਹੈ। ਤੇ ਇਹ ਕਿਹਾ ਤੇ ਉਸੇ ਦਿਨ ਸ਼ਾਮ ਨੂੰ ਮੇਰੇ ਪਿਤਾ ਜੀ ਸ਼ਰਾਬ ਦੀ ਬੋਤਲ ਤੇ ਇੱਕ ਗਲਾਸ ਲਿਆਈ, ਇੱਕ ਕਮਰੇ ਦੇ ਵਿੱਚ ਬੈਠ ਗਏ। ਕਹਿੰਦੇ ਜਦੋਂ ਮੈਂ ਸੁਭਾਵਿਕ ਆਪਣੇ ਪਿਤਾ ਨੂੰ ਸ਼ਰਾਬ ਦੀ ਬੋਤਲ ਲਈ ਬੈਠੇ ਗਲਾਸ ਵਿੱਚ ਸ਼ਰਾਬ ਪਾਉਂਦੇ ਦੇਖਿਆ ਤੇ ਕਹਿੰਦੀ ਮੈਂ ਚਿਮਟਾ ਚੱਕ ਲਿਆਂਦਾ, ਚਿਮਟਾ ਚੱਕ ਲਿਆਂਦਾ ਤੇ ਉਸ ਚਿਮਟੇ ਦੇ ਨਾਲ ਮੈਂ ਉਹ ਸ਼ਰਾਬ ਦੀ ਬੋਤਲ ਵੀ ਤੋੜ ਦਿੱਤੀ ਤੇ ਉਹ ਗਲਾਸ ਵੀ ਤੋੜ ਦਿੱਤਾ। ਜਦੋਂ ਇਹ ਸ਼ਰਾਬ ਦੀ ਬੋਤਲ ਤੇ ਗਲਾਸ ਤੋੜਿਆ ਤੇ ਮੇਰੇ ਪਿਤਾ ਜੀ ਬੜੇ ਕ੍ਰੋਧਿਤ ਹੋ ਗਏ, ਉਹਨਾਂ ਦਾ ਗੁੱਸਾ ਉਹ ਸਿਰ ਤੇ ਚੜ੍ਹ ਗਿਆ ਤੇ ਉਹਨਾਂ ਨੇ ਖੜ੍ਹੇ ਹੋ ਕੇ ਮੇਰੇ ਥੱਪੜ ਮਾਰਨ ਦੀ ਕੋਸ਼ਿਸ਼ ਕੀਤੀ। ਤੇ ਜਦੋਂ ਉਹਨਾਂ ਨੇ ਮੇਰੇ ਥੱਪੜ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਉਹਨਾਂ ਦਾ ਹੱਥ ਫੜ ਲਿਆ। ਤੇ ਜਦੋਂ ਮੈਂ ਉਹਨਾਂ ਦਾ ਹੱਥ ਫੜਿਆ ਤੇ ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਤੇ ਸ਼ਕਤੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹੈ ਤੇ ਮੇਰੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਹਨ ਤੇ ਉਹਨਾਂ ਦਾ ਹੱਥ ਮੇਰੇ ਸਿਰ ਤੇ ਹੈ ਤੇ ਤੁਸੀਂ ਮੇਰੇ ਅੱਜ ਤੋਂ ਥੱਪੜ ਨਾ ਮਾਰ ਦਿਓ। ਤੇ ਕਹਿੰਦੀ ਜਦੋਂ ਇਹ ਸ਼ਬਦ ਮੈਂ ਉਹਨਾਂ ਨੂੰ ਕਹੇ ਤਾਂ ਮੇਰੇ ਪਿਤਾ ਜੀ ਮੰਜੇ ਤੇ ਬੈਠ ਗਏ ਸਿਰ ਫੜ ਕੇ।
ਤੇ ਮੈਂ ਉਹਨਾਂ ਨੂੰ ਜਦੋਂ ਉਹ ਮੰਜੇ ਤੇ ਸਿਰ ਫੜ ਕੇ ਬਹਿ ਗਏ ਤੇ ਮੈਂ ਉਹਨਾਂ ਨੂੰ ਕਿਹਾ, ਇਹ ਕੁਰਹਿਤ ਤੁਸੀਂ ਅੱਜ ਤੋਂ ਨਹੀਂ ਕਰਨੀ ਤੇ ਤੁਸੀਂ 5 ਵਾਰ ਬੋਲੋ ਵਾਹਿਗੁਰੂ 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 ਵਾਹਿਗੁਰੂ। ਤੇ ਜਦੋਂ ਮੈਂ ਉਹ ਆਪਣੇ ਪਿਤਾ ਨੂੰ ਇਹ ਕਿਹਾ ਤੇ ਉਹਨਾਂ ਨੇ 5 ਵਾਰ ਵਾਹਿਗੁਰੂ ਵਾਹਿਗੁਰੂ ਬੋਲਿਆ। ਤੇ ਜਿਵੇਂ ਹੀ ਉਹਨਾਂ ਨੇ ਵਾਹਿਗੁਰੂ ਵਾਹਿਗੁਰੂ ਬੋਲਿਆ ਤੇ ਮੈਂ ਆਪਣੇ ਕਮਰੇ ਦੇ ਵਿੱਚ ਆ ਗਈ। ਤੇ ਇਸ ਤੋਂ ਬਾਅਦ ਮੈਂ ਸੌ ਗਈ। ਸੌਂ ਗਈ ਤੇ ਰਾਤ ਨੂੰ 1 ਵਜੇ ਮੇਰੇ ਪਿਤਾ ਜੀ ਮੇਰੇ ਪੈਰ ਫੜ ਲਏ ਤੇ ਮੇਰੇ ਪੈਰਾਂ ਫੜ ਕੇ ਤੇ ਰੋਣ ਲੱਗ ਪਏ। ਤੇ ਕਹਿੰਦੀ ਮੈਂ ਇੱਕੋ ਦਮ ਉੱਠੀ ਤਾਂ ਵੇਖਿਆ ਤੇ ਮੇਰੇ ਪਿਤਾ ਜੀ ਮੇਰੇ ਪੈਰ ਫੜੀ ਬੈਠੇ ਤੇ ਰੋ ਰਹੇ ਸਨ। ਤੇ ਮੈਂ ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ ਇਸ ਤਰ੍ਹਾਂ ਨਾ ਕਰੋ, ਤੁਸੀਂ ਮੇਰੇ ਪੈਰ ਨਾ ਫੜੋ, ਰੋ ਕਿਸ ਗੱਲ ਤੋਂ ਰੋਏ ਆ? ਤੇ ਕਹਿੰਦੇ, ਬੇਟੀ ਅੱਜ ਮੈਂ ਤੇਰੀਆਂ ਅੱਖਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਪਿਆਰ ਵੇਖਿਆ, ਗੁਰੂ ਗੋਬਿੰਦ ਸਿੰਘ ਜੀ ਦੀ ਸ਼ਕਤੀ ਦੇਖੀ ਤੇ ਅੱਜ ਤੋਂ ਮੇਰਾ ਜਿਹੜਾ ਹੰਕਾਰ ਹੈ, ਅਭਿਮਾਨ ਹੈ ਜਿਹੜਾ, ਉਹ ਟੁੱਟ ਗਿਆ। ਤੇ ਹੁਣ ਜਦੋਂ ਤੁਸੀਂ ਦੁਬਾਰਾ ਸ੍ਰੀ ਹੇਮਕੁੰਟ ਸਾਹਿਬ ਜਾਓਗੇ, ਮੈਨੂੰ ਵੀ ਨਾਲ ਲੈ ਕੇ ਜਾਇਓ, ਮੈਂ ਵੀ ਉੱਥੋਂ ਅੰਮ੍ਰਿਤ ਸੰਚਾਰ ਕਰਨਾ ਹੈ, ਅੰਮ੍ਰਿਤ ਪਾਨ ਕਰਨਾ ਹੈ। ਤੇ ਇਸ ਤਰ੍ਹਾਂ ਜਿਹੜਾ ਉਹ ਘਰ ਸੀ, ਜਿਹੜਾ ਉਹ ਕਲੇਸ਼ ਵਾਲਾ ਘਰ ਸੀ, ਉਹ ਸਵਰਗ ਬਣ ਗਿਆ। ਉਸ ਘਰ ਦੇ ਵਿੱਚ ਪਰਮਾਤਮਾ ਦੀ ਰੌਣਕ ਹੋ ਗਈ, ਪਰਮਾਤਮਾ ਆਪ ਵਸਣ ਲੱਗ ਗਿਆ। ਤਾਂ ਇਸ ਦੇ ਨਾਲ ਜਿਵੇਂ ਜਿਵੇਂ ਪਰਮਾਤਮਾ ਦੀ ਜਦੋਂ ਕਿਰਪਾ ਹੋ ਜਾਂਦੀ ਹੈ, ਪਰਮਾਤਮਾ ਹੱਥ ਫੜ ਲੈਂਦਾ ਹੈ। ਪਰਮਾਤਮਾ ਸਾਡੇ ਹਿਰਦੇ ਵਿੱਚ ਹੀ ਨਹੀਂ ਵਸਦਾ, ਪਰਮਾਤਮਾ ਸਾਡੇ ਘਰ ਦੇ ਵਿੱਚ ਵੀ ਵਸਣ ਲੱਗ ਜਾਂਦਾ ਹੈ, ਕਿਉਂਕਿ ਸਾਰੇ ਲੜਾਈ ਝਗੜੇ ਹੈ ਉਹ ਮਿਟ ਜਾਂਦੇ ਹਨ। ਤੇ ਜਿਵੇਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਹਾਂ, ਤਾਂ ਪਹਿਲਾ ਹੀ ਸ਼ਬਦ ਇੱਥੋਂ ਸ਼ੁਰੂ ਹੁੰਦਾ ਹੈ, ਦੁੱਖ ਦਾਰੂ ਸੁੱਖ ਰੋਗ ਪਿਆ। ਤੇ ਇਸੇ ਤਰ੍ਹਾਂ ਉਹ ਜਿਹੜੀ ਠੋਕਰ ਸੀ ਉਹ ਦਾਰੂ ਬਣ ਗਈ। ਤੇ ਸਾਧ ਸੰਗਤ ਜੀ, ਜੇ ਅਸੀਂ ਗੁਰੂ ਤੇ ਭਰੋਸਾ ਹੈ, ਇੱਕ ਤੇ ਭਰੋਸਾ ਹੈ, ਇੱਕ ਦੀ ਬਾਂਹ, ਇੱਕ ਦੇ ਚਰਨਾਂ ਦੇ ਵਿੱਚ ਅਸੀਂ ਰਵਾਂਗੇ, ਹੋਰ ਕਿਸੇ ਦਾ ਆਸਰਾ ਅਸੀਂ ਨਹੀਂ ਤੱਕਦੇ, ਤਾਂ ਸੱਚ ਜਾਣਿਓ ਗੁਰੂ ਸਾਡੀ ਬਾਂਹ ਜ਼ਰੂਰ ਫੜੇਗਾ, ਗੁਰੂ ਦਾ ਸਾਡੇ ਸਿਰ ਤੇ ਹੱਥ ਜ਼ਰੂਰ ਹੋਵੇਗਾ। ਫਿਰ ਸਾਨੂੰ ਕਿਸੇ ਖੱਬੇ ਸੱਜੇ ਜਾਣ ਦੀ ਲੋੜ ਨਹੀਂ। ਤੇ ਜੇ ਅਸੀਂ ਦੁਨੀਆ ਪਿੱਛੇ ਲੱਗ ਕੇ ਖੱਬੇ ਸੱਜੇ ਭਟਕਦੇ ਰਹੇ ਤਾਂ ਸੱਚ ਜਾਣਿਓ ਫਿਰ ਇਸ ਮਨ ਦੇ ਅਨੇਕਾਂ ਟੋਟੇ ਹੋ ਜਾਣਗੇ ਤੇ ਦੁਚਿੱਤੀ ਦੇ ਵਿੱਚ ਮਨ ਪਿਆ ਹੋਇਆ ਫਿਰ ਭਟਕਦਾ ਹੀ ਰਹਿੰਦਾ ਹੈ ਤੇ ਘਰ ਵੀ ਕਲੇਸ਼ ਹੈ ਜਿਹੜਾ ਉਹ ਵੱਧਦਾ ਹੀ ਜਾਂਦਾ ਹੈ। ਤਾਂ ਇਸ ਕਰਕੇ ਸਾਧ ਸੰਗਤ ਜੀ, ਇੱਕ ਦੇ ਆਸਰੇ ਜਿਉਣਾ ਸਿੱਖ ਲਓ, ਇੱਕ ਦੇ ਭਾਣੇ ਵਿੱਚ ਰਹਿਣਾ ਸਿੱਖ ਲਓ। ਉਹ ਜੋ ਕਰਦਾ ਹੈ ਉਹ ਭਲਾ ਹੀ ਕਰਦਾ ਹੈ। ਤੇ ਇਸੇ ਤਰ੍ਹਾਂ ਦੀ ਵੀਡੀਓ ਹੋਰ ਲੈ ਕੇ ਆਵਾਂਗੇ ਆਪਾਂ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੇ ਇਸ ਦੇ ਵਿੱਚ ਤੁਹਾਨੂੰ ਚੰਗਾ ਲੱਗਿਆ ਹੋਵੇ, ਜਾਂ ਕੋਈ ਮਾੜਾ ਲੱਗਿਆ ਹੋਵੇ ਤਾਂ ਤੁਸੀਂ ਜ਼ਰੂਰ ਆਪਣੇ ਕਮੈਂਟਾਂ ਦੇ ਵਿੱਚ ਦੱਸਣਾ, ਤੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਆਪ ਸਾਧ ਸੰਗਤ ਜੀ ਮੁਆਫ ਕਰਨਾ। ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।